ਪੰਜਾਬ ਦੇ ਵਿੱਚ ਧਰਮ ਪਰਿਵਰਤਨ ਨੂੰ ਲੈ ਕੇ ਇੱਕ ਵੱਡੀ ਰਿਪੋਰਟ ਸਾਹਮਣੇ ਆਈ ਹੈ। ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪੰਜਾਬ ਦੇ ਵਿੱਚ ਪਿਛਲੇ 2 ਸਾਲਾਂ ਦੇ ਵਿੱਚ 3,50,000, ਯਾਨੀ ਕਿ 3.5 ਲੱਖ ਪੰਜਾਬੀ ਕ੍ਰਿਸਚਨ ਬਣ ਗਏ ਨੇ।
ਪੰਜਾਬ ਦੇ ਵਿੱਚ ਤਕਰੀਬਨ 3.5 ਲੱਖ ਲੋਕ ਕ੍ਰਿਸਚਨ ਬਣ ਗਏ, ਭਾਵ ਕਿ ਇਹਨਾਂ ਨੇ ਆਪਣਾ ਧਰਮ ਪਰਿਵਰਤਨ ਕਰ ਲਿਆ ਹੈ। ਵੇਖੋ, ਉਹਨਾਂ ਦੀ ਬੋਲੀ ਦੇ ਵਿੱਚ ਆ ਧਰਮ ਪਰਿਵਰਤਨ, ਪਰ ਸਾਡੀਆਂ ਨਜ਼ਰਾਂ ਦੇ ਵਿੱਚ ਆ ਕਿ ਇਹਨਾਂ ਨੇ ਯਿਸੂ ਮਸੀਹ ਦੇ ਲਈ ਆਪਣੇ ਦਿਲ ਖੋਲ੍ਹੇ ਨੇ ਤੇ ਉਹਨੂੰ ਆਪਣੇ ਅੰਦਰ ਬੁਲਾ ਲਿਆ ਹੈ ਤੇ ਖੁਦਾ ਨੇ ਇਹਨਾਂ ਨੂੰ ਧੀਆਂ ਪੁੱਤਰ ਆਪਣੇ ਬਣਾ ਲਿਆ ਹੈ। ਹਾਲੇਲੂਇਆ। ਇਹ ਹੁਣ ਸਵਰਗ ਰਾਜ ਦੇ ਕੀ ਨੇ? ਮਾਲਕ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਗੱਲ ਕਰਾਂਗੇ ਕਿ ਕਿਉਂ ਯਿਸੂ ਮਸੀਹ ਦੇ ਕੋਲ ਇੰਨੇ ਲੋਕ ਆ ਰਹੇ ਨੇ। ਵੇਖੋ, ਹੁਣ ਤੇ 3.5 ਲੱਖ ਆ, ਹੋਰ ਵੀ ਬੜੇ ਲੋਕ ਪ੍ਰਭੂ ਦੇ ਕੋਲੋਂ ਆਉਣਗੇ। ਹਾਲੇਲੂਇਆ। ਵੇਖੋ ਭੈਣ ਭਰਾਓ, ਲੋਕ ਯਿਸੂ ਮਸੀਹ ਨੂੰ ਆਮ ਹੀ ਇੱਕ ਸੰਤ, ਇੱਕ ਮਹਾਪੁਰਸ਼ ਮੰਨਦੇ ਨੇ, ਪਰ ਵੇਖੋ, ਪਵਿੱਤਰ ਵਚਨ ਉਹਨੂੰ ਮਹਾਪੁਰਸ਼ ਸੰਤ ਨਹੀਂ ਮੰਨਦਾ। ਪਵਿੱਤਰ ਵਚਨ ਉਹਨੂੰ ਖੁਦਾ ਕਹਿੰਦਾ ਹੈ, ਉਹਨੂੰ ਰੱਬ ਕਹਿੰਦਾ ਹੈ। ਤੇ ਵੇਖੋ, ਖੁਦਾ ਨੇ ਪਹਿਲਾਂ ਹੀ ਕਿ ਕਿੰਨੇ ਲੋਕ ਉਹਦੇ ਕੋਲੋਂ ਆਉਣਗੇ, ਪਹਿਲਾਂ ਹੀ ਭਵਿੱਖਬਾਣੀ ਕਰਵਾ ਦਿੱਤੀ। ਵੇਖੋ, ਹੁਣ ਅੱਜ ਲੱਖਾਂ ਦੀ ਤਾਦਾਦ ਨਾਲ ਲੋਕ ਪ੍ਰਭੂ ਦੇ ਕੋਲੋਂ ਆ ਰਹੇ ਆ। ਤੇ ਵੇਖੋ ਭੈਣ ਭਰਾਓ, ਇਹ ਵੀ ਭਵਿੱਖਬਾਣੀ ਕੀਤੀ ਗਈ। ਹਾਲੇਲੂਇਆ। ਤਕਰੀਬਨ 750 ਸਾਲ ਪਹਿਲਾਂ। ਹਾਲੇਲੂਇਆ। ਪੜ੍ਹਾਂਗੇ ਅਸੀਂ ਵਚਨ ਯਸ਼ਾਇਆ ਨਬੀ ਦੀ ਪੁਸਤਕ ਦਾ 60 ਬਾਬ, ਉਹਦੀ 22 ਆਇਤ ਵਿੱਚ ਲਿਖਿਆ, ਸੋਟੇ ਤੋਂ ਸੋਟਾ 1000 ਹੋ ਜਾਵੇਗਾ ਅਤੇ ਸਭ ਤੋਂ ਕਮਜ਼ੋਰ ਇੱਕ ਬਲਵੰਤ ਕੌਮ। ਮੈਂ ਯਹੋਵਾ ਸਮੇਂ ਸਿਰ ਇਹਨੂੰ ਛੇਤੀ ਪੂਰੀ ਕਰਾਂਗਾ। ਹਾਲੇਲੂਇਆ। ਵੇਖੋ, ਪ੍ਰਭੂ ਦਾ ਪਵਿੱਤਰ ਵਚਨ ਕਹਿੰਦਾ ਕਿ ਸੋਟੇ ਤੋਂ ਸੋਟਾ, ਹਾਲੇਲੂਇਆ, 1000 ਤੇ ਕਮਜ਼ੋਰ ਤੋਂ ਕਮਜ਼ੋਰ ਇੱਕ ਬਲਵੰਤ ਕੌਮ ਬਣ ਜਾਵੇਗਾ। ਪ੍ਰਭੂ ਕਹਿੰਦਾ ਕਿ ਮੈਂ, ਪਰਮੇਸ਼ਰ ਕਹਿੰਦਾ ਕਿ ਮੈਂ ਇਹਨੂੰ ਸਮੇਂ ਸਿਰ ਪੂਰਾ ਕਰਾਂਗਾ। ਵੇਖੋ ਭੈਣ ਭਰਾਓ, ਅੱਜ ਦੁਨੀਆ ਦੀ ਤਾਦਾਦ ਯਿਸੂ ਮਸੀਹ ਵੱਲ ਆਉਣ ਦੀ ਲੱਖਾਂ ਨਾਲ ਆ ਨਾ, ਇਹ ਹੋਰ ਵੀ ਵਧੂਗੀ। ਕਿਉਂ? ਕਿਉਂਕਿ ਪ੍ਰਭੂ ਦਾ ਵਚਨ ਕਹਿੰਦਾ ਕਿ ਕਮਜ਼ੋਰ ਤੋਂ ਕਮਜ਼ੋਰ ਇੱਕ ਬਲਵੰਤ ਕੌਮ ਬਣ ਜਾਵੇਗਾ। ਪੂਰੀ ਕੌਣ ਕਰੇਗਾ? ਉਹ ਜਿੰਦਾ ਖੁਦਾ। ਹਾਲੇਲੂਇਆ। ਵੇਖੋ ਭੈਣ ਭਰਾਓ, ਅੱਜ ਦੁਨੀਆ ਨੂੰ ਲੱਗਦਾ ਹੈ ਕਿ ਕਿਤੇ ਪੈਸੇ ਦੇ ਕੇ ਤੇ ਫਿਰ ਆਉਂਦੇ ਨੇ। ਹਾਲੇਲੂਇਆ। ਜਦ ਕਿ ਜਿਹੜੇ ਮਰਜ਼ੀ ਭੈਣ ਭਰਾ ਨੂੰ ਪੁੱਛੋ, ਉਹਨਾਂ ਨੂੰ ਉਹ ਖੁਦਾ ਦਾ ਪਿਆਰ ਤੇ ਆਤਮਾ ਦੀ ਸ਼ਕਤੀ ਖਿੱਚ ਕੇ ਲੈ ਕੇ ਯਿਸੂ ਵੱਲ ਆਉਂਦੀ ਹੈ। ਹਾਲੇਲੂਇਆ। ਤੇ ਵੇਖੋ, ਇਹ ਖੁਦਾ ਦੀ ਭਵਿੱਖਬਾਣੀ ਜਿਹੜੀ ਅੱਜ ਹੁਣ ਇਸ ਸਮੇਂ ਤੇ ਪੂਰੀ ਹੋ ਰਹੀ ਹੈ। ਹਾਲੇਲੂਇਆ। ਕਿਉਂ ਪੂਰੀ ਹੋ ਰਹੀ ਹੈ? ਵੇਖੋ, ਪ੍ਰਭੂ ਦੀ ਮਰਜ਼ੀ ਹੈ ਇਸ ਧਰਤੀ ਦੇ ਉੱਤੇ। ਉਹ ਪੂਰੀ ਕਾਇਨਾਤ ਦਾ ਖਾਲਕ ਤੇ ਮਾਲਿਕ ਹੈ। ਹਾਲੇਲੂਇਆ। ਕਿਉਂਕਿ ਜਦੋਂ ਅਸੀਂ ਵਚਨ ਪੜ੍ਹਦੇ ਹਾਂ, ਯਸ਼ਾਇਆ ਨਬੀ ਦੀ ਪੁਸਤਕ, ਉਹਦਾ 66 ਬਾਬ, ਉਹਦੀ 1 ਆਇਤ ਵਿੱਚ ਲਿਖਿਆ, ਯਹੋਵਾ ਆਖਦਾ ਹੈ ਕਿ ਸਵਰਗ ਮੇਰਾ ਸਿੰਘਾਸਨ ਆ ਤੇ ਧਰਤੀ ਉਹਦੇ ਪੈਰ ਰੱਖਣ ਦੀ ਚੌਂਕੀ। ਵੇਖੋ, ਖੁਦਾ ਕਹਿੰਦਾ ਹੈ ਕਿ ਸਵਰਗ ਮੇਰਾ ਕੀ ਆ? ਸਿੰਘਾਸਨ। ਤੇ ਧਰਤੀ ਜਿਹੜੀ ਆ, ਉਹਦੇ ਪੈਰ ਰੱਖਣ ਦੀ ਕੀ ਆ? ਚੌਂਕੀ। ਤੇ ਵੇਖੋ, ਜੇ ਉਹ ਧਰਤੀ ਉਹਦੀ ਚੌਂਕੀ ਆ, ਸਵਰਗ ਉਹਦਾ ਸਿੰਘਾਸਨ ਆ, ਤੇ ਵੇਖੋ, ਮਰਜ਼ੀ ਧਰਤੀ ਦੇ ਉੱਤੇ ਉਹਦੀ ਚੱਲਣੀ ਹੈ। ਉਹੀ ਦੁਨੀਆ ਦੇ ਉੱਤੇ, ਉਹੀ ਦਿਲਾਂ ਦੇ ਉੱਤੇ ਸਾਰਿਆਂ ਦੇ ਰਾਜ ਕਰਦਾ ਹੈ। ਤੇ ਵੇਖੋ ਜੀ, ਉਹਨੇ ਕਿਹਾ ਆ ਕਿ ਇਨਸਾਨ ਮੇਰੇ ਕੋਲ ਆਵੇ ਤੇ ਇਹ ਬਚੇ ਤੇ ਸਵਰਗ ਨੂੰ ਜਾਵੇ। ਖੁਦਾ ਦੀ ਮਰਜ਼ੀ ਨੂੰ ਇਨਸਾਨ ਨਹੀਂ ਰੋਕ ਸਕਦਾ। ਵੇਖੋ, ਖੁਦਾ ਆਪਣਾ ਵਚਨ ਪੂਰਾ ਕਰਨ ਲਈ ਸਦਾ ਹੀ ਜਾਗਦਾ ਰਹਿੰਦਾ ਹੈ। ਅੱਜ ਇਸੇ ਕਰਕੇ ਵੇਖੋ, ਬਹੁਤ ਵੱਡੀ ਤਾਦਾਦ ਨਾਲ ਲੋਕ ਯੀਸ਼ੂ ਮਸੀਹ ਦੇ ਵੱਲ ਆ ਰਹੇ ਨੇ, ਕਿਉਂਕਿ ਪ੍ਰਭੂ ਉਹਨਾਂ ਨੂੰ ਬਚਾਉਣਾ ਚਾਹੁੰਦਾ ਹੈ। ਪ੍ਰਭੂ ਨਹੀਂ ਚਾਹੁੰਦਾ ਕਿ ਇਹ ਨਰਕ ਦੇ ਵਿੱਚ ਜਾਣ। ਪ੍ਰਭੂ ਚਾਹੁੰਦਾ ਹੈ ਕਿ ਉਹ ਸਵਰਗ ਦੇ ਵਿੱਚ ਜਾਣ। ਹਾਲੇਲੂਇਆ। ਇਸੇ ਕਰਕੇ ਵੇਖੋ, ਪ੍ਰਭੂ ਦਾ ਵਚਨ ਕਹਿੰਦਾ ਕਿ ਛੋਟੇ ਤੋਂ ਛੋਟਾ 1000 ਤੇ ਕਮਜ਼ੋਰ ਤੋਂ ਕਮਜ਼ੋਰ ਇੱਕ ਵੱਡੀ ਬਲਵੰਤ ਕੌਮ ਬਣ ਜਾਵੇਗਾ। ਹਾਲੇਲੂਇਆ। ਵੇਖੋ ਭੈਣ ਭਰਾ, ਹੋ ਸਕਦਾ ਪਹਿਲਾਂ ਇਹਨਾਂ ਲੋਕਾਂ ਨੂੰ, ਕ੍ਰਿਸਚਨ ਲੋਕਾਂ ਨੂੰ ਦੱਬ ਕੇ ਰੱਖਿਆ ਗਿਆ ਹੋਵੇ, ਪਰ ਵੇਖੋ, ਖੁਦਾ ਸਮੇਂ ਸਿਰ ਆਪਣੇ ਲੋਕਾਂ ਨੂੰ ਫਿਰ ਉੱਚਿਆਂ ਕਰਦਾ ਹੈ। ਤੇ ਵੇਖਿਆ ਜਾਵੇ ਤੇ ਵਾਕਿਆ ਹੀ ਬਹੁਤ ਸਾਰੇ ਮਸੀਹ ਲੋਕ ਹੀ ਜਿਨ੍ਹਾਂ ਦੀ ਕਿਸੇ ਨੇ ਕਦਰ ਨਹੀਂ ਪਾਈ, ਅੱਜ ਉਹ ਖੁਦਾ ਆਪਣੇ ਲੋਕਾਂ ਦੀ ਤੇ ਆਪਣੇ ਨਾਂ ਨੂੰ ਦੁਨੀਆ ਦੇ ਵਿੱਚ ਉੱਚਿਆਂ ਕਰ ਰਿਹਾ ਹੈ। ਹਾਲੇਲੂਇਆ। ਤੇ ਵੇਖੋ, ਇਹ ਸਾਰਾ ਖੁਦਾ ਦਾ ਪਲਾਨ ਹੀ, ਇਹ ਸਾਰੀ ਉਹਦੀ ਯੋਜਨਾ ਹੀ ਜਿਹੜੀ ਉਹਦੀ ਪੂਰੀ ਹੁਣ ਹੋ ਰਹੀ ਹੈ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਤੁਹਾਡੇ ਲਈ ਵੀ ਸਮਾਂ ਹੈ ਕਿ ਉਹਨੂੰ ਦਿਲ ਦਿਓ, ਉਹਨੂੰ ਹਿਰਦੇ ਦਿਓ ਕਿ ਤੁਹਾਨੂੰ ਵੀ ਉਹ ਰਾਜ ਦਵੇ, ਜਿਹੜੇ ਰਾਜ ਦੇ ਵਿੱਚ ਦੂਸਰੇ ਭੈਣ ਭਰਾ ਜਾਣੇ ਆ। ਤੁਸੀਂ ਵੀ ਜਾ ਸਕਦੇ, ਤੁਹਾਡੇ ਕੋਲ ਵੀ ਅਜੇ ਸਮਾਂ ਹੈ। ਹਾਲੇਲੂਇਆ। ਕਿਉਂਕਿ ਉਹ ਖੁਦਾ ਹੈ, ਸਭ ਕੁਝ ਹੀ ਕਰ ਸਕਦਾ ਹੈ। ਵੇਖੋ, ਵਚਨ ਦੇ ਵਿੱਚ ਲਿਖਿਆ, ਕੋਈ ਚਾਹੁੰਦਾ ਨਹੀਂ ਕਿ ਧਰਤੀ ਦੇ ਉੱਤੇ ਕੋਈ ਵੀ ਰੂਹ ਨਾਸ਼ ਹੋਵੇ। ਵੇਖੋ, ਰੂਹ ਨਾ ਨਾਸ਼ ਹੋਵੇ, ਪ੍ਰਭੂ ਆਪਣੇ ਵੱਲ ਲੋਕਾਂ ਨੂੰ ਖਿੱਚ ਕੇ ਲੈ ਕੇ ਆ ਰਿਹਾ ਹੈ ਕਿ ਇਹਨਾਂ ਨੂੰ ਮੈਂ ਸਵਰਗ ਦੇ ਵਿੱਚ ਵਾੜਾਂ। ਹਾਲੇਲੂਇਆ। ਸੋ ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।